ਮਿਲੋ ਜਾਲੀ ਰਸੀਦਾਂ ਦੇ ਕੇ ਦੁਕਾਨਾਂ ਦਾ ਅੱਠ ਲੱਖ ਚਾਰ ਹਜ਼ਾਰ ਕਿਰਾਇਆ ਵਸੂਲਣ ਦੇ ਦੋਸ਼ 'ਚ ਸਾਬਕਾ ਸਰਪੰਚ, ਜੋ ਇਸ ਸਮੇਂ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ ਗਿਆ ਹੈ। ਪੰਜਾਬ ਸਰਕਾਰ ਵੱਲੋਂ ਚਲਾਈ ਗਈ ਰਿਸ਼ਵਤਖੋਰੀ ਮੁਹਿੰਮ ਦੇ ਤਹਿਤ ਗ੍ਰਾਮ ਪੰਚਾਇਤ ਚੱਬੇਵਾਲ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਦੁਕਾਨਾਂ ਅਤੇ ਖੋਖਿਆਂ ਦੇ ਕਿਰਾਏ ਦੇ ਅੱਠ ਲੱਖ ਚਾਰ ਹਜ਼ਾਰ ਰੁਪਏ ਜਾਲੀ ਰਸੀਦਾਂ ਰਾਹੀਂ ਵਸੂਲ ਵਸੂਲ ਲਏ ਗਏ ਅਤੇ ਪੰਚਾਇਤ ਦੇ ਖਾਤੇ ਵਿੱਚ ਹੀ ਜਮ੍ਹਾਂ ਨਹੀਂ ਕਰਾਏ ਗਏ। ਜ਼ਿਲ੍ਹਾ ਪੁਲਿਸ ਵੱਲੋਂ ਦਰਜ ਕੀਤੇ ਕੇਸ ਵਿੱਚ ਤਿੰਨ ਮਹੀਨਿਆਂ ਦੇ ਵੱਧ ਸਮੇਂ ਤੋਂ ਭਗੌੜੇ ਸਰਪੰਚ ਮੁਲਜ਼ਮ ਸ਼ਿਵਰੰਜਨ ਸਿੰਘ ਨੂੰ ਵਿਜੀਲੈਂਸ ਬਿਊਰੋ ਨੇ ਸੋਮਵਾਰ ਨੂੰ ਗ੍ਰਿਫਤਾਰ ਕਰ ਲਿਆ। ਜਾਣਕਾਰੀ ਦਿੰਦਿਆਂ ਵਿਜੀਲੈਂਸ ਬਿਊਰੋ ਨੇ ਬੁਲਾਰੇ ਨੇ ਦੱਸਿਆ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਚੱਬੇਵਾਲ ਦੇ ਨਿਵਾਸੀ ਹਰਮਿੰਦਰ ਸਿੰਘ ਨੇ ਜਦੋਂ ਇਕੱਤੀ ਬਾਰਾਂ ਅਠਾਰਾਂ ਨੂੰ ਸਰਪੰਚ ਵਜੋਂ ਅਹੁਦਾ ਸੰਭਾਲਿਆ ਤਾਂ ਉਸਨੇ ਦੇਖਿਆ ਕਿ ਗ੍ਰਾਮ ਪੰਚਾਇਤ ਚੱਬੇਵਾਲ ਦੀਆਂ ਕਈ ਦੁਕਾਨਾਂ ਤੇ ਖੋਖਿਆਂ ਦੇ ਕਿਰਾਏ ਬਕਾਇਆ ਹਨ। ਸਾਬਕਾ ਸਰਪੰਚ ਸ਼ਿਵਰੰਜਨ ਸਿੰਘ ਨੇ ਇਹਨਾਂ ਦੁਕਾਨਾਂ ਖੋਖਿਆਂ ਦਾ ਕਿਰਾਇਆ ਸ਼ਿਵਰੰਜਨ ਸਿੰਘ ਨੇ ਇਹ ਕਿਰਾਇਆ ਵਸੂਲਣ ਸਮੇਂ ਪੰਚਾਇਤ ਦੇ ਕਿਰਾਏ ਦੀ ਅਸਲ ਰਸੀਦ ਨਹੀਂ ਦਿੱਤੀ, ਸਗੋਂ ਜਾਲੀ ਰਸੀਦ ਦਿੱਤੀ ਗਈ। ਵਸੂਲੇ ਗਏ ਕਿਰਾਏ ਦੀ ਪੰਚਾਇਤ ਦੇ ਰਿਕਾਰਡ ਵਿੱਚ ਕੋਈ ਐਂਟਰੀ ਵੀ ਨਹੀਂ ਕੀਤੀ। ਬਾਅਦ ਵਿੱਚ ਵਿਕਾਸ ਤੇ ਪੰਚਾਇਤ ਅਫਸਰ ਹੁਸ਼ਿਆਰਪੁਰ ਦੋ ਨੇ ਇਸ ਘਪਲੇ ਦੀ ਜਾਂਚ ਕਰਦਿਆਂ ਪਾਇਆ ਕਿ ਮੁਲਜ਼ਮ ਸਾਬਕਾ ਸਰਪੰਚ ਸ਼ਿਵਰੰਜਨ ਸਿੰਘ ਜਾਲੀ ਕਿਰਾਏ ਦੀਆਂ ਰਸੀਦਾਂ ਤਿਆਰ ਕਰਕੇ ਦੁਕਾਨਦਾਰਾਂ ਨੂੰ ਦੇ ਦਿੱਤੀਆਂ ਸਨ। ਜ- ਉਹਨਾਂ ਦੱਸਿਆ ਕਿ ਇਸ ਸੰਬੰਧੀ ਮੁਲਜ਼ਮ ਸ਼ਿਵਰੰਜਨ ਸਿੰਘ ਸਾਬਕਾ ਸਰਪੰਚ ਖਿਲਾਫ ਥਾਣਾ ਚੱਬੇਵਾਲ ਵਿਖੇ ਤੇਰਾਂ ਦਸ ਬਾਈ ਨੂੰ ਮੁਕੱਦਮਾ ਨੰਬਰ ਇੱਕ ਸੌ ਪੱਚੀ ਆਈਪੀਸੀ ਦੀ ਧਾਰਾ ਚਾਰ ਸੌ ਨੌਂ ਵੀਹ, ਚਾਰ ਸੌ ਵੀਹ, ਚਾਰ ਸੌ ਪੈਂਹਠ, ਚਾਰ ਸੌ ਛਿਆਹਠ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ ਦੇ ਭ੍ਰਿਸ਼ਟਾਚਾਰ ਰੋਕੂ ਦੀ ਧਾਰਾ ਤੇਰਾਂ ਇੱਕ, ਤੇਰਾਂ ਦੋ ਤਹਿਤ ਕੇਸ ਦਰਜ ਕੀਤਾ ਗਿਆ ਸੀ। ਬੁਲਾਰੇ ਨੇ ਦੱਸਿਆ ਕਿ ਇਸ ਤੋਂ ਬਾਅਦ ਮਾਮਲੇ ਦੀ ਅਗਲੇਰੀ ਜਾਂਚ ਵਿਜੀਲੈਂਸ ਬਿਊਰੋ ਰੇਂਜ ਜਲੰਧਰ ਨੂੰ ਸੌਂਪ ਦਿੱਤੀ ਗਈ ਹੈ। ਵਿਜੀਲੈਂਸ ਬਿਊਰੋ ਦੇ ਮਾਮਲੇ ਦੇ ਭਗੌੜੇ ਮੁਲਜ਼ਮ ਸਾਬਕਾ ਸ਼ਿਵਰੰਜਨ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਸ ਨੂੰ ਕੱਲ ਜਿਸ ਨੂੰ ਇੱਕੀ ਮਾਰਚ ਵੀਹ ਸੌ ਤੇਈ ਨੂੰ ਸਾਬਕਾ ਅਦਾਲਤ ਵਿੱਚ ਸਥਾਨਕ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਤੇ ਲਿਆ ਜਾਵੇਗਾ। ਇਸ ਮਾਮਲੇ ਦੀ ਅੰਗਰੇਜ਼ੀ ਜਾਂਚ ਕੀਤੀ ਜਾਵੇਗੀ।